ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Facebook ਤੇ ਬਈ Rana T V, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਸਾਡੇ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ Rana T V ਦੇ ਨਾਂ ਤੇ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਾਈ ਅੱਜ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ। ਤੇ ਅੱਜ ਆਏ ਆ ਬਾਈ ਸਤਨਾਮ ਕੋਲੇ ਤੇ ਬਾਈ ਦੇ ਘਰੇਲੂ ਪਸ਼ੂ ਰੱਖਿਆ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ ਸਤਨਾਮ।
ਸਤਿ ਸ੍ਰੀ ਅਕਾਲ।
ਤੇ ਕੀ ਨਗ ਵਿਕਾਊ ਬਾਈ ਅੱਜ ਆਪਣੇ ਕੋਲੇ?
ਝੋਟੀ ਹੈ ਜੀ।
ਇੱਕ ਝੋਟੀ ਹੈ ਸੇਲਾ ਹਾਂ।
ਹਾਂਜੀ।
ਠੀਕ ਹੈ, ਤੇ ਕੀ ਡਿਟੇਲ ਆ ਬਾਈ? ਇਹ ਕਹਿੰਦੇ ਨੇ ਪਹਿਲੇ ਪੂਰਨ ਭਲਾਉਣੀ ਆ, ਦੰਦਾਂ 'ਚ ਹੀ ਆ ਹਜੇ?
ਪਹਿਲੇ ਪਹਿਲੇ। ਹਾਂ ਹਾਂ।
ਠੀਕ ਹੈ, ਤੇ ਮਾਂ ਦਾ ਰਿਕਾਰਡ ਰਿਕੂਡ ਪਤਾ ਆਪਾਂ ਨੂੰ? ਘਰ ਦੀ ਝੋਟੀ ਆਪਣੀ?
ਇਹ ਘਰ ਦੀ ਝੋਟੀ, ਮਾਂ ਤਾਂ ਵੇਚਤੀ।
ਠੀਕ ਹੈ, ਤੇ ਕਿੰਨਾ ਦੁੱਧ ਸੀਗਾ ਮਾਂ ਥੱਲੇ?
ਮਾਂ ਥੱਲੇ ਸੀਗੇ ਗਿਆਰਾਂ ਬਾਰਾਂ ਲੀਟਰ।
ਗਿਆਰਾਂ ਬਾਰਾਂ ਲੀਟਰ ਦਾ ਸੀਗਾ ਦੋਵਾਂ ਡੰਗਾਂ ਦਾ।
ਹਾਂ, ਉਹ ਵੀ ਆਪਾਂ ਗਾਂਹ ਤੋਂ ਹੀ ਲਈ ਸੀਗੀ ਝੋਟੀ, ਲਾ ਲਈ ਫਿਰ ਆਪਾਂ ਮਗਰੋਂ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਯਾਨੀ ਕਿ ਆਪਣੇ ਘਰ ਦੀ ਝੋਟੀ ਹੈ ਇਹ।
ਹਾਂ,
ਮਾੜਾ ਤੋਰਾ ਦਿਖਾ ਦੀ ਬਾਈ। ਬਾਕੀ ਵੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ, ਪੈਠ ਫੂੜੇ ਦੀ ਚੰਗੀ ਆ। ਬਾਕੀ ਤੁਹਾਨੂੰ ਤੁਰਦੀ ਤੋਂ ਹਵਾਨਾ ਦਿਖ ਜੂਗਾ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ ਸਤਨਾਮ ਬਾਈ?
ਥੱਲੇ ਲੈ ਜੂ ਦਸ ਕੁ ਦਿਨ।
ਦਸ ਦਿਨਾਂ ਦੀ ਕੱਚੀ ਆ ਜੀ।
ਹਾਂ।
ਦਸਾਂ ਦਿਨਾਂ ਦੀ ਬਈ ਕੱਚੀ ਆ ਹਜੇ, ਝੋਟੀ ਲਾਉਂਦੀ ਆਉਂਦੀ ਆ।
ਹੂੰ
ਤੇ ਬਾਕੀ ਹਵਾਨਾ ਵੀ ਤੁਹਾਨੂੰ ਤੁਰਦੀ ਦਿਖ ਜੂਗਾ, ਇਹ ਦਸਾਂ ਦਿਨਾਂ ਦੀ ਕੱਚੀ ਹੈਗੀ। ਬਾਕੀ ਥਣ ਤੁਹਾਨੂੰ ਵੀ ਬਾਈ ਬਹੁਤ ਸੋਹਣਾ ਕੱਢਿਆ। ਬਾਕੀ ਵੀ ਊਂ ਵੀ ਦੰਦਾਂ 'ਚ ਆ, ਪੈਠ ਪੁੜੇ ਦੀ ਵੀ ਚੰਗੀ ਆ, ਐਂ ਢਲਕਵੇਂ ਜਿਹੇ ਪੁੜਿਆਂ ਦੀ ਆ।
ਹੂੰ
ਸਿੰਗ ਸੁੰਗ ਵੀ ਬਾਈ ਸੋਹਣਾ ਤੇ ਊਂ ਵੀ ਵਜਨ ਚ ਝੋਟੀ ਰਾਜੀ ਆ ਬਾਈ, ਚੰਗੀ ਸਾਂਭੀ ਪਲੀ ਵੀ ਆ। ਤੇ ਮਾਂ ਦਾ ਰਿਕਾਰਡ ਬਾਰਾਂ ਲੀਟਰ ਦੁੱਧ ਸੀਗਾ ਬਾਈ, ਤੇ ਘਰ ਦੀ ਝੋਟੀ ਆ ਬਾਈ ਦੇ। ਹਵਾਨਾ ਬਾਈ ਤੁਸੀਂ ਹੁਣ ਤੁਰਦੀ ਹੋ ਦੇਖ ਲਓ, ਹਜੇ ਲਾਉਂਦੀ ਆਉਂਦੀ ਆ ਬਈ, ਦਸਾਂ ਦਿਨਾਂ ਦੀ ਹਜੇ ਕੱਚੀ ਆ। ਥਣ ਥੁਣ ਬਹੁਤ ਸੋਹਣਾ ਲੱਗਿਆ ਬਾਈ, ਇੱਕੋ ਜੀ ਵਿੱਥੀ ਥਾਣਾ, ਕੰਨੀਆਂ ਦੇ ਥਾਣਾ ਬਸ ਬੰਨ ਲਈ ਬਾਈ। ਉਹ ਵੀ ਬਾਈ ਰਾਜੀ ਰੂਜੀ ਪੂਰੀ ਹੈਗੀ ਝੋਟੀ। ਮਾਂ ਦਾ ਬਾਰਾਂ ਲੀਟਰ ਦੁੱਧ ਸੀਗਾ। ਬਾਡੀ ਸਟਰਕਚਰ ਬਹੁਤ ਸੋਹਣਾ ਬਈ ਝੋਟੀ ਦਾ। ਥਣ ਥੁਣ ਬਈ ਤੁਸੀਂ ਨੇੜ ਤੋਂ ਤੁਹਾਨੂੰ ਵਿਖਾ ਦਿੰਨੇ ਆ। ਬਾਕੀ ਭਲੂਣਾ ਬਈ ਐਸਾ ਆਉਣਾ ਉਸ ਹਿਸਾਬ ਨਾਲ ਥਣ ਥੁਣ ਬਹੁਤ ਸੋਹਣਾ ਕੱਢਿਆ ਝੋਟੀ ਨੇ। ਹਵਾਨਾ ਹੋਣਾ ਬਈ ਤੁਸੀਂ ਹਵਾਨਾ ਨੇ ਬਈ ਕੋਈ ਕੱਚ ਨਹੀਂ, ਹਜੇ ਹੋਰ ਲਾਊਗੀ ਕਰਮਾਂ ਵਾਲੀ ਨੂੰ ਲਾਉਣਾ ਹੋਰ, ਹਜੇ ਦਸਾਂ ਦਿਨਾਂ ਦੀ ਕੱਚੀ ਆ ਬਈ ਹਜੇ। ਬਾਕੀ ਤੁਸੀਂ ਆਪ ਦੇਖ ਸਕਦੇ ਆ, ਤੁਰਦੀ ਤੋਂ ਹਵਾਨਾ ਦੀ ਨਾ ਬਈ ਦੇਖੋ। ਬਾਕੀ ਕੱਦ ਕਾਠ ਵੀ ਬਈ ਠੀਕ ਆ। ਬਾਹ ਬੰਨ ਲਈ ਬਈ।
ਪਿੱਛੇ ਮਾੜਾ ਹੋ, ਪਿੱਛੇ ਪਿੱਛੇ।
ਬਾਕੀ ਵੀ ਤੁਸੀਂ ਆਪ ਗੌਰ ਤੋਂ ਵੇਖ ਸਕਦੇ ਆ। ਊਂ ਵੀ ਬਈ ਠੰਡੀ ਸੀਲ ਆ, ਕੋਈ ਚੱਕਰ ਨਹੀਂ, ਅਸੀਂ ਓਪਰੇ ਬੰਦੇ ਆ, ਕੋਲੇ ਖੜੇ ਆ ਮੌਜਾਂ ਨਾਲ, ਕੋਈ ਕੋਈ ਹਿਲ ਚੁਲ ਨਹੀਂ ਕਰਦੀ। ਤੇ ਸਤਨਾਮ ਬਾਈ ਇਹਦਾ ਦੂਜਾ ਕੀ ਡਿਮਾਂਡ ਕਰਦੇ ਆ ਆਪਾਂ ਇਹਦੀ?
ਇੱਕ ਲੱਖ ਤੀਹ ਹਜ਼ਾਰ ਰੁਪਇਆ।
ਇੱਕ ਲੱਖ ਤੀਹ ਹਜ਼ਾਰ ਰੁਪਈਆ।
ਹਾਂ,
ਮਾਨਤਾਨ ਹੋ ਜਾਊਗਾ ਮੌਕੇ ਤੇ ਆਏ ਦਾ?
ਕਰ ਦਾਂਗੇ ਮਾੜਾ ਮੋਟਾ।
ਠੀਕ ਹੈ, ਇੱਕ ਲੱਖ ਤੀਹ ਹਜ਼ਾਰ ਰੁਪਈਆ ਬਾਈ ਡਿਮਾਂਡ ਕੀਤੀ ਆ, ਮੌਕੇ ਤੇ ਆਏ ਦਾ ਬਾਈ ਕਹਿੰਦਾ ਵੀ ਆਪਾਂ ਮਾਨਤਾਨ ਕਰ ਦਾਂਗੇ। ਤੇ ਇੱਕ ਬਾਈ ਸਤਨਾਮ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਫੋਨ ਨੰਬਰ ਚੁਰਾਨਵੇਂ ਛੇ ਇਕੱਤੀ ਗਿਆਰਾਂ ਪੰਜ ਉੱਨੀ,
ਹਾਂਜੀ, ਠੀਕ ਹੈ ਜੀ। ਤੇ ਆਪਣਾ ਘਰ
ਕੋਠਾ ਰੋਡ, ਭਗਤਾ ਰੋਡ, ਨੇੜੇ ਅੱਡੇ ਦੇ।
ਕੋਠੇ, ਕੱਚੇ ਕੋਠੇ ਵਾਲਾ ਕੱਚੇ ਰਾਹ ਦੇ ਸਾਈਡ ਆ, ਤੱਬਾ ਬੱਤੀ ਘਰ ਹਨਾ।
ਹਾਂ ਹਾਂ, ਤੇ ਭਗਤ ਵਾਲਾ ਅੱਡਾ ਨੇੜੇ ਆ।
ਠੀਕ ਆ, ਠੀਕ ਆ, ਠੀਕ ਆ। ਤੇ ਫੋਨ ਨੰਬਰ ਵੀ ਬਾਈ ਦਾ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰਾ ਭਰਾ ਕਮੈਂਟ ਜ਼ਰੂਰ ਕਰ ਦਿਆ ਕਰੋ ਬਈ, ਇੰਨਾ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਇੱਕ ਮੇਰਾ ਭਰਾ ਸਾਡੇ ਚੈਨਲ ਨੂੰ ਜੋ ਕੋਈ ਭਰਾ ਪਹਿਲੀ ਵਾਰ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਓ ਤਾਂ ਕਿ ਸਾਡੀਆਂ ਬਈ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।